ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਦਾ ਜਿਹੜਾ ਆਪਣਾ ਟੌਪਿਕ ਹੈ ਜੀ, ਪੰਜਾਬ ਹਿਸਟਰੀ ਨਾਲ ਸੰਬੰਧਿਤ ਅੰਗਰੇਜ਼ਾਂ ਤੇ ਸਿੱਖਾਂ ਦੇ ਸੰਬੰਧਾਂ ਬਾਰੇ ਵੀ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਉਹਨਾਂ ਦੇ ਕਿਹੋ ਜਿਹੇ ਸੰਬੰਧ ਸੀ, ਉਹਨਾਂ ਬਾਰੇ ਪੜ੍ਹਾਂਗੇ। ਇਹਦੇ ਆਪਾਂ ਦੋ ਪੜਾਅ, ਦੋ ਸਟੇਜਾਂ ਵਿੱਚ ਕਰਾਂਗੇ ਇਹਨਾਂ ਨੂੰ ਆਪਾਂ, ਇੱਕ ਅਠਾਰਾਂ ਸੌ ਨੌ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਨੌ ਤੱਕ, ਦੂਸਰੀ ਆਪਾਂ ਕਰਾਂਗੇ ਅਠਾਰਾਂ ਸੌ ਨੌ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਈਸਵੀ ਤੱਕ ਕਰਾਂਗੇ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਲਈ, ਤੁਸੀਂ ਵੀ ਜਾਣਦੇ ਹੋ, ਵੀਡੀਓ ਕਿੰਨੀ ਹੈਲਪਫੁਲ ਰਹਿਣ ਵਾਲੀ ਹੈ। ਜੋ ਬੱਚੇ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਵੀਡੀਓ ਬਹੁਤ ਹੀ ਹੈਲਪਫੁਲ ਰਹਿਣ ਵਾਲੀ ਹੈ। ਕੋਈ ਵੀ ਚੀਜ਼ ਸਕਿੱਪ ਨਾ ਕਰਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਵੀਡੀਓ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਸਟਾਰਟ ਕਰਦੇ ਹਾਂ ਵੀਡੀਓ ਆਪਾਂ। ਸਭ ਤੋਂ ਪਹਿਲਾਂ ਆਪਣਾ ਪਹਿਲਾ ਪੜਾਅ ਜਿਹੜਾ, ਪਹਿਲੀ ਸਟੇਜ ਹੈਗੀ ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਨੌ ਈਸਵੀ ਤੱਕ ਜਿਹੜੇ ਅੰਗਰੇਜ਼ਾਂ ਦੇ ਸਿੱਖਾਂ ਦੇ ਸੰਬੰਧ ਕਿਹੋ ਜਿਹੇ ਸੀਗੇ। ਸਭ ਤੋਂ ਪਹਿਲਾਂ ਫਸਟ ਜਿਹੜਾ ਆਪਣਾ ਪੁਆਇੰਟ ਹੈਗਾ, ਯੂਸਫ ਅਲੀ ਦਾ ਮਿਸ਼ਨ ਅਠਾਰਾਂ ਸੌ ਈਸਵੀ ਵਿੱਚ। ਯੂਸਫ ਅਲੀ ਦਾ ਮਿਸ਼ਨ ਅਠਾਰਾਂ ਸੌ ਈਸਵੀ ਵਿੱਚ Maharaja Ranjit Singh ਸੀਗਾ ਜਿਹੜਾ, Maharaja Ranjit Singh ਨੇ ਅਫਗਾਨਿਸਤਾਨ ਦਾ ਜਿਹੜਾ ਸ਼ਾਸਕ ਸੀਗਾ ਸ਼ਾਹ ਜ਼ਮਾਂ, ਸ਼ਾਸਕ ਸੀਗਾ ਜਿਹੜਾ ਜਮਾ ਸ਼ਾਹ ਜ਼ਮਾਨ ਨਾਲ ਮਿੱਤਰਤਾਪੂਰਨ ਸੰਬੰਧ ਕਾਇਮ ਕਰ ਲਏ ਸਨ। ਇਸੇ ਕਾਰਨ ਜਿਹੜੇ ਅੰਗਰੇਜ਼ੀ ਸਰਕਾਰ ਸੀ, ਉਹ ਕੀ ਹੋ ਗਈ ਸੀ? ਚੌਂਕ ਉੱਠੀ ਸੀ। ਉਹਨਾਂ ਨੂੰ ਖਤਰਾ ਹੋ ਗਿਆ ਸੀ ਕਿਧਰੇ ਵੀ ਜਿਹੜਾ Maharaja Ranjit Singh ਹੈ, ਸ਼ਾਹ ਜ਼ਮਾਨ ਨਾਲ ਮਿਲ ਕੇ ਕਿਤੇ ਸਾਡੇ ਅੰਗਰੇਜ਼ਾਂ ਉੱਤੇ ਹਮਲਾ ਨਾ ਕਰ ਦੇਣ। ਅਜਿਹੀ ਸਥਿਤੀ ਵਿੱਚ ਅੰਗਰੇਜ਼ਾਂ ਲਈ ਖਤਰਨਾਕ ਸਿੱਧ ਹੋ ਸਕਦੀ ਸੀ। ਇਸ ਖਤਰੇ ਨੂੰ ਟਾਲਣ ਲਈ ਅੰਗਰੇਜ਼ਾਂ ਨੇ ਕੀ ਕੀਤਾ ਸੀਗਾ? ਅਠਾਰਾਂ ਸੌ ਈਸਵੀ ਵਿੱਚ ਉਹਨਾਂ ਨੇ ਯੂਸਫ ਅਲੀ ਨੂੰ ਆਪਣਾ ਪ੍ਰਤੀਨਿਧ ਬਣਾ ਕੇ Ranjit Singh ਦੇ ਦਰਬਾਰ ਵਿੱਚ ਭੇਜਿਆ। ਪਰ ਇਹ ਮਿਸ਼ਨ ਹਾਲੇ ਰਸਤੇ ਵਿੱਚ ਹੀ ਸੀਗਾ ਕਿ ਅਫਗਾਨਿਸਤਾਨ ਦੀ ਜਿਹੜੀ ਰਾਜਗੱਦੀ ਸੀ ਲਈ, ਉਹਦੇ ਲਈ ਕੀ ਯੁੱਧ ਸ਼ੁਰੂ ਹੋ ਗਿਆ ਸੀਗਾ ਅਤੇ ਹਮਲੇ ਦੀ ਸੰਭਾਵਨਾ ਖਤਮ ਹੋਣ ਜਾਣ ਦੇ ਕਾਰਨ, ਜਦੋਂ ਹਮਲੇ ਦੀ ਸੰਭਾਵਨਾ ਖਤਮ ਹੋ ਗਈ ਤਾਂ ਯੂਸਫ ਅਲੀ ਨੂੰ ਕੀ ਕਰਨਾ ਪਿਆ? ਵਾਪਸ ਬੁਲਾ ਲਿਆ ਗਿਆ ਅੰਗਰੇਜ਼ਾਂ ਨੇ ਅਤੇ ਇਸੇ ਕਾਰਨ ਹੀ ਕੇਵਲ ਸਦਭਾਵਨਾ ਮਿਸ਼ਨ ਤੱਕ ਹੀ ਸੀਮਤ ਰਹਿ ਗਿਆ। ਪਰ ਇਸ ਨਾਲ ਕੀ ਹੋਇਆ ਸੀਗਾ? ਅੰਗਰੇਜ਼ਾਂ ਅਤੇ Ranjit Singh ਦੇ ਵਿਚਕਾਲੇ ਜਿਹੜਾ ਪਹਿਲਾ ਸੰਪਰਕ ਹੈ ਜਿਹੜਾ, ਉਹ ਆਪਸ ਵਿੱਚ ਸਥਾਪਿਤ ਹੋ ਚੁੱਕਿਆ ਸੀਗਾ। ਨੈਕਸਟ ਆਪਾਂ ਕਰਾਂਗੇ ਹੋਲਕਰ ਦਾ ਪੰਜਾਬ ਆਉਣਾ। ਹੋਲਕਰ ਦਾ ਪੰਜਾਬ ਆਉਣਾ ਅਠਾਰਾਂ ਸੌ ਪੰਜ ਈਸਵੀ ਵਿੱਚ। ਅਠਾਰਾਂ ਸੌ ਪੰਜ ਈਸਵੀ ਵਿੱਚ ਅੰਗਰੇਜ਼ਾਂ ਕੋਲ ਹਾਰ ਖਾ ਕੇ ਜਿਹੜਾ ਮਰਹੱਟਾਂ ਦਾ ਸਰਾ ਸਰਦਾਰ ਸੀਗਾ ਜਸਵੰਤ ਰਾਓ ਹੋਲਕਾ, ਮਰਹੱਟਿਆਂ ਦਾ ਜਿਹੜਾ ਸਰਦਾਰ ਸੀ ਜਸਵੰਤ ਰਾਓ ਹੋਲਕਰ, ਉਹ ਰਣਜੀਤ ਸਿੰਘ ਕੋਲ, ਮਹਾਰਾਜਾ ਰਣਜੀਤ ਸਿੰਘ ਕੋਲ ਗਿਆ। ਅੰਗਰੇਜ਼ਾਂ ਦੇ ਵਿਰੁੱਧ ਕੀ ਸਹਾਇਤਾ ਮੰਗਣ ਲਈ ਪੰਜਾਬ ਵਿੱਚ ਆਇਆ ਸੀਗਾ ਉਹ। ਉਸ ਸਮੇਂ ਰਣਜੀਤ ਸਿੰਘ ਸੀਗਾ ਜਿਹੜਾ ਮੁਲਤਾਨ ਦਾ ਸ਼ਾਸਕ ਮੁਜ਼ੱਫਰ ਖਾਨ ਦੇ ਵਿਰੁੱਧ ਆਪਣੀ ਕੀ ਕਰ ਰਿਹਾ ਸੀਗਾ, ਉਹਨਾਂ ਦੇ ਵਿਰੁੱਧ ਸੈਨਿਕ ਕਾਰਵਾਈ ਕਰ ਰਿਹਾ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਇਹਦੇ ਖਬਰ ਬਾਰੇ ਪਤਾ ਲੱਗਿਆ ਤਾਂ ਉਹਨੇ ਕੀ ਕੀਤਾ, ਜਸਵੰਤ ਰਾਓ ਹੋਲਕਰ ਨੂੰ ਸਹਿਯੋਗ ਪ੍ਰਾਪਤ ਕਰਨ ਲਈ ਅੰਮ੍ਰਿਤਸਰ ਪਹੁੰਚਿਆ ਅਤੇ ਅੰਗਰੇਜ਼ੀ ਸੈਨਾਪਤੀ ਜਿਹੜਾ ਸੀਗਾ ਜਨਰਲ ਲੇਕ, ਉਸ ਦਾ ਪਿੱਛਾ ਕਰ ਰਿਹਾ ਸੀਗਾ। ਤਾਂ ਰਣਜੀਤ ਸਿੰਘ ਨੇ ਮੁਜ਼ੱਫਰ ਖਾਨ ਨਾਲ ਸੰਧੀ ਕਰ ਲਈ ਅਤੇ ਛੇਤੀ ਹੀ ਅੰਮ੍ਰਿਤਸਰ ਰਣਜੀਤ ਸਿੰਘ ਦੇ ਨੇ ਹੋਲਕਰ ਦਾ ਨਿੱਘਾ ਸਵਾਗਤ ਕੀਤਾ। ਜਦੋਂ ਉਹ ਅੰਮ੍ਰਿਤਸਰ ਪਹੁੰਚਿਆ ਹੋਲਕਰ, ਤਾਂ ਰਣਜੀਤ ਸਿੰਘ ਨੇ ਉਹਦਾ ਕੀ ਕੀਤਾ? ਸਵਾਗਤ ਕੀਤਾ। ਪਰ ਰਣਜੀਤ ਸਿੰਘ ਨੇ ਹੋਲਕਰ ਦੀ ਇਹ ਗੱਲ ਮੰਨੀ ਨਾ ਮੰਨੀ, ਪਰ ਉਹਦੀ ਗੱਲ ਨਹੀਂ ਮੰਨੀ ਸੀਗੀ ਅਤੇ ਅੰਗਰੇਜ਼ਾਂ ਦੇ ਵਿਰੁੱਧ ਉਸਨੂੰ ਸਹਾਇਤਾ ਦੇਵੇ। ਅਤੇ ਹੋਲਕਰ ਅੰਮ੍ਰਿਤਸਰ ਆਉਣ ਦਾ ਅਸਲ ਉਦੇਸ਼ ਹੀ ਇਹ ਸੀਗਾ ਵੀ ਜਿਹੜਾ ਰਣਜੀਤ ਸਿੰਘ ਹੈ ਅੰਗਰੇਜ਼ਾਂ ਦੇ ਵਿਰੁੱਧ ਉਹਦੀ ਸਹਾਇਤਾ ਕਰੇ, ਪਰ ਰਣਜੀਤ ਸਿੰਘ ਨੇ ਉਹਨੂੰ ਮਨ੍ਹਾ ਕਰ ਦਿੱਤਾ ਸੀਗਾ। ਇਹਦੇ ਕਾਰਨ ਕੀ ਸੀਗੇ? ਹੇਠ ਲਿਖੇ ਕਾਰਨਾਂ ਕਰਕੇ ਰਣਜੀਤ ਸਿੰਘ ਨੇ ਹੋਲਕਰ ਦੀ ਮਦਦ ਕਰਨ ਤੋਂ ਕੀ ਕਰਤਾ ਸੀ? ਇਨਕਾਰ ਕਰ ਦਿੱਤਾ ਸੀ। ਕਿਹੜੇ ਕਾਰਨ ਸੀਗੇ? ਸਭ ਤੋਂ ਪਹਿਲਾ ਕਾਰਨ ਸੀਗਾ ਜਿਹੜਾ ਰਣਜੀਤ ਸਿੰਘ ਨੇ ਅੰਗਰੇਜ਼ਾਂ ਦੀ ਅੰਗਰੇਜ਼ੀ ਸੈਨਾ ਦੇ ਅਨੁਸ਼ਾਸਨ ਨੂੰ ਦੇਖ ਕੇ ਹੈਰਾਨ ਰਹਿ ਗਿਆ ਸੀ ਵੀ ਉਹਨਾਂ ਦਾ ਅਨੁਸ਼ਾਸਨ ਸੀਗਾ ਬਹੁਤ ਵਧੀਆ ਸੀਗਾ, ਇਸ ਕਰਕੇ ਉਹ ਦੇਖ ਕੇ ਹੈਰਾਨ ਰਹਿ ਗਿਆ ਸੀਗਾ। ਦੂਸਰਾ ਕੀ ਸੀਗਾ? ਅੰਗਰੇਜ਼ਾਂ ਨੇ ਥੋੜ੍ਹੀ ਜਿਹੀ ਫੌਜ ਨੇ ਹੀ ਮਰਾਠਿਆਂ ਦੀ ਵਿਸ਼ਾਲ ਫੌਜ ਨਾਲ ਲੜਾਈ ਦੇ ਮੈਦਾਨ ਵਿੱਚੋਂ ਨੱਸਣ ਲਈ ਮਜਬੂਰ ਕਰ ਦਿੱਤਾ ਸੀਗਾ। ਅੰਗਰੇਜ਼ਾਂ ਦੀ ਜਿਹੜੀ ਥੋੜ੍ਹੀ ਫੌਜ ਸੀਗੀ, ਉਹਨਾਂ ਨੇ ਮਰਾਠਿਆਂ ਨਾਲ ਜਦੋਂ ਲੜਾਈ ਹੋਈ ਸੀਗੀ ਤਾਂ ਉਹਨਾਂ ਦੀ ਜਿਹੜੀ ਸੈਨਾ ਸੀਗੀ ਮਰਾਠਿਆਂ ਦੀ ਜ਼ਿਆਦਾ ਸੀਗੀ ਅਤੇ ਉਹ ਫਿਰ ਵੀ ਉਹ ਲੜਾਈ ਵਿੱਚੋਂ ਭੱਜ ਗਏ ਸੀਗੇ। ਇਸੇ ਕਾਰਨ ਰਣਜੀਤ ਸਿੰਘ ਨੇ ਦੁਬਾਰਾ ਇਹ ਸਿੱਟਾ ਕੱਢਣਾ ਵੀ ਕੁਦਰਤੀ ਸੀਗਾ ਵੀ ਥੋੜ੍ਹੀ ਜਿਹੀ ਹੀ ਸਿੱਖ ਥੋੜ੍ਹੀ ਜਿਹੀ ਹੀ ਸਿੱਖ ਦੇ ਹੋਲਕਰ ਨਾਲ ਸ਼ਾਮਲ ਹੋਣ 'ਤੇ ਸਥਿਤੀ ਵਿੱਚ ਕੋਈ ਫਰਕ ਨਹੀਂ ਪੈਣਾ। ਤੀਸਰਾ ਕਾਰਨ ਸੀਗਾ, ਹੋਲਕਰ ਜਿਹੜਾ ਸੰਬੰਧੀ ਕੋਈ ਫੈਸਲਾ ਲੈਣ ਲਈ ਰਣਜੀਤ ਸਿੰਘ ਨੇ ਅੰਮ੍ਰਿਤਸਰ ਵਿੱਚ ਸਿੱਖਾਂ ਸਿੱਖ ਸਰਦਾਰਾਂ ਦਾ ਇੱਕ ਗੁਰਮਤਾ ਬੁਲਾਇਆ। ਰਣਜੀਤ ਸਿੰਘ ਨੇ ਕੀ ਕੀਤਾ ਸੀ? ਫੈਸਲਾ ਲੈਣ ਲਈ ਹੋਰ ਹੋਲਕਰ ਦੇ ਸੰਬੰਧੀ ਆਪਦਾ ਜਿਹੜਾ ਫੈਸਲਾ ਲੈਣ ਲਈ ਉਹਨੇ ਅੰਮ੍ਰਿਤਸਰ ਵਿੱਚ ਇੱਕ ਕੀ ਬੁਲਾਇਆ ਸੀਗਾ? ਗੁਰਮਤਾ ਬੁਲਾਇਆ। ਇਸ ਵਿੱਚ ਉਹਨੇ ਕਾਫੀ ਸੋਚ ਵਿਚਾਰ ਤੋਂ ਬਾਅਦ ਫੈਸਲਾ ਕੀਤਾ ਕਿ ਜਸਵੰਤ ਰਾਓ ਹੋਲਕਰ ਦੀ ਸਹਾਇਤਾ ਲਾਹੌਰ ਰਾਜ ਲਈ ਵਿਨਾਸ਼ਕਾਰੀ ਸਿੱਧ ਹੋ ਸਕਦੀ ਹੈ। ਉਹਨੂੰ ਐ ਸੀ ਜੇ ਉਹਦੀ ਸਹਾਇਤਾ ਕਰਤੀ ਤਾਂ ਆਟੋਮੈਟਿਕਲੀ ਜਿਹੜੇ ਅੰਗਰੇਜ਼ ਉਹਨਾਂ ਦੇ ਵਿਰੁੱਧ ਹੋ ਜਾਣਗੇ। ਇਸ ਲਈ ਕੀ ਸੀਗਾ ਉਹਨੂੰ ਵੀ ਲਾਹੌਰ ਲਾਹੌਰ ਰਾਜ ਲਈ ਵਿਨਾਸ਼ਕਾਰੀ ਸਿੱਧ ਹੋ ਸਕਦੀ। ਉਹਨੇ ਫੈਸਲਾ ਕੀਤਾ ਵੀ ਹੋਲਕਰਾਂ ਦੀ ਸਹਾਇਤਾ ਨਹੀਂ ਕੀਤੀ ਜਾ ਸਕਦੀ। ਚੌਥਾ ਸੀਗਾ, ਰਣਜੀਤ ਸਿੰਘ ਨੇ ਪੰਜਾਬ ਵਿੱਚ ਜੰਗ ਦਾ ਜਿਹੜਾ ਰਣਜੀਤ ਸਿੰਘ ਸੀਗਾ, ਉਹਦੀ ਉਮਰ ਹਜੇ ਛੋਟੀ ਸੀਗੀ। ਉਹ ਪੰਜਾਬ ਨੂੰ ਜੰਗ ਦਾ ਅਖਾੜਾ ਨਹੀਂ ਬਣਾਉਣਾ ਚਾਹੁੰਦਾ ਸੀ। ਉਸ ਦਾ ਰਾਜ ਹਾਲੇ ਬਹੁਤ ਛੋਟਾ ਸੀਗਾ ਅਤੇ ਅਤੇ ਇਸ ਜੰਗ ਦੇ ਨਵੇਂ ਉੱਭਰ ਰਹੇ ਸਿੱਖ ਸਾਮਰਾਜ ਲਈ ਵੀ ਵਿਨਾਸ਼ਕਾਰੀ ਸਿੱਧ ਹੋ ਸਕਦਾ ਸੀਗਾ। ਨੈਕਸਟ ਹੈ ਜਿਹੜਾ ਆਪਣਾ ਨੈਕਸਟ ਪੁਆਇੰਟ, ਲਾਹੌਰ ਦੀ ਸੰਧੀ ਅਠਾਰਾਂ ਸੌ ਛੇ ਈਸਵੀ ਵਿੱਚ ਰਣਜੀਤ ਸਿੰਘ ਨੇ ਹੋਲਕਰਾਂ ਦੀ ਮਦਦ ਨਹੀਂ ਕੀਤੀ। ਇਸੇ ਕਾਰਨ ਜਿਹੜੇ ਅੰਗਰੇਜ਼ ਰਣਜੀਤ ਸਿੰਘ ਨਾਲ ਬੜੇ ਖੁਸ਼ ਹੋਏ ਵੀ ਉਹਨਾਂ ਨੇ ਹੋਲਕਰਾਂ ਦੀ ਮਦਦ ਨਹੀਂ ਕੀਤੀ। ਉਹਨਾਂ ਨੇ ਕੀ ਕੀਤਾ? ਇੱਕ ਜਨਵਰੀ ਅਠਾਰਾਂ ਸੌ ਛੇ ਈਸਵੀ ਵਿੱਚ ਨੂੰ ਲਾਹੌਰ ਵਿੱਚ ਰਣਜੀਤ ਸਿੰਘ ਨਾਲ ਇੱਕ ਸੰਧੀ ਕੀਤੀ। ਇਸ ਸੰਧੀ 'ਤੇ ਅੰਗਰੇਜ਼ਾਂ ਵੱਲੋਂ ਅੰਗਰੇਜ਼ਾਂ ਵੱਲੋਂ ਜਿਹੜਾ ਜਾਹਨ ਮੈਲਕਮ ਅਤੇ ਰਣਜੀਤ ਸਿੰਘ ਵੱਲੋਂ ਫਤਿਹ ਸਿੰਘ ਆਹਲੂਵਾਲੀਆ ਦੇ ਦਸਤਖਤ ਕੀਤੇ ਗਏ। ਅੰਗਰੇਜ਼ਾਂ ਵੱਲੋਂ ਜਿਹੜੀ ਸੰਧੀ ਹੋਈ ਸੀਗੀ ਇੱਕ ਜਨਵਰੀ ਅਠਾਰਾਂ ਸੌ ਛੇ ਨੂੰ ਲਾਹੌਰ ਵਿੱਚ ਜਿਹੜੀ ਸੰਧੀ ਹੋਈ ਸੀ, ਉਹਦੇ ਵਿੱਚ ਅੰਗਰੇਜ਼ਾਂ ਵੱਲੋਂ ਤਾਂ ਜਿਹੜੇ ਜਾਹਨ ਮੈਲਕਮ ਅਤੇ Maharaja Ranjit Singh ਵੱਲੋਂ ਫਤਿਹ ਸਿੰਘ ਆਹਲੂਵਾਲੀਆ ਦੇ ਦਸਤਖਤ ਕੀਤੇ ਗਏ। ਇਸ ਸੰਧੀ ਦੇ ਇਤਿਹਾਸ ਵਿੱਚ ਲਾਹੌਰ ਦੀ ਸੰਧੀ ਜਾਂ ਮਿੱਤਰਤਾ ਜਾਂ ਸਹਿਯੋਗ ਦੀ ਸੰਧੀ ਦੇ ਨਾਲ ਨਾਲ ਕੀ ਹੋਈ? ਪ੍ਰਸਿੱਧ ਹੋਈ। ਇਹਦੀਆਂ ਸੰਧੀ ਦੀਆਂ ਜਿਹੜੀਆਂ ਮੁੱਖ ਧਾਰਾਵਾਂ ਕੀ ਸੀ, ਉਹਨਾਂ ਬਾਰੇ ਪੜ੍ਹਾਂਗੇ ਹੁਣ ਆਪਾਂ। ਸਭ ਤੋਂ ਪਹਿਲਾਂ ਕੀ ਸੀ? ਰਣਜੀਤ ਸਿੰਘ ਜਸਵੰਤ ਰਾਓ ਹੋਲਕਰ ਅਤੇ ਉਸਦੇ ਸਾਥੀ ਅਮੀਰ ਖਾਨ ਦੀ ਅਮੀਰ ਖਾਨ ਦੀ ਕੋਈ ਮਦਦ ਨਹੀਂ ਕਰੇਗਾ ਅਤੇ ਉਹਨਾਂ ਨੂੰ ਅੰਮ੍ਰਿਤਸਰ ਤੋਂ ਲਗਭਗ ਤੀਹ ਮੀਲ ਤੀਹ ਮੀਲ ਦੂਰ ਸ਼ਾਂਤੀਪੂਰਵਕ ਚਲੇ ਜਾਣ ਦੀ ਆਗਿਆ ਦੇ ਦੇਵੇਗਾ। ਠੀਕ ਹੈ, ਰਣਜੀਤ ਸਿੰਘ ਜਸਵੰਤ ਰਾਓ ਹੋਲਕਰ ਅਤੇ ਉਹਦੇ ਜਿਹੜੇ ਸਾਥੀ ਸੀਗੇ, ਉਹਨਾਂ ਦੀ ਕੋਈ ਮਦਦ ਨਹੀਂ ਕਰੇਗਾ ਅਤੇ ਅੰਮ੍ਰਿਤਸਰ ਤੋਂ ਲਗਭਗ ਤੀਹ ਮੀਲ ਤੱਕ ਤੀਹ ਕਿਲੋਮੀਟਰ ਤੱਕ ਉਹਨਾਂ ਨੂੰ ਮੀਲ ਤੱਕ ਦੂਰ ਸ਼ਾਂਤੀਪੂਰਵਕ ਚਲੇ ਜਾਣ ਦੀ ਆਗਿਆ ਦੇਵੇਗਾ। ਇੱਕ ਤਾਂ ਇਹ ਤਰ੍ਹਾਂ ਸੀ ਉਹਨਾਂ ਦੀ ਧਾਰਾਵਾਂ। ਦੂਸਰੀ ਸੀਗੀ, ਭਵਿੱਖ ਵਿੱਚ ਰਣਜੀਤ ਸਿੰਘ ਹੋਲਕਰਾਂ ਵਿੱਚ ਕੋਈ ਸੰਬੰਧ ਨਹੀਂ ਰੱਖੇ, ਵੀ ਉਹਨਾਂ ਦੇ ਆਪਸ ਵਿੱਚ ਕੋਈ ਸੰਬੰਧ ਨਹੀਂ ਰਹਿਣਗੇ। ਤੀਸਰਾ, ਜਦੋਂ ਸਿੱਖ ਅਤੇ ਅੰਗਰੇਜ਼ਾਂ ਦੇ ਦੁਸ਼ਮਣਾਂ ਨਾਲ ਕੋਈ ਸੰਬੰਧ ਨਹੀਂ ਰੱਖਣਗੇ, ਸਿੱਖ ਅੰਗਰੇਜ਼ਾਂ ਦਾ ਦੁਸ਼ਮਣਾਂ ਨਾਲ ਵੀ ਕੋਈ ਸੰਬੰਧ ਨਹੀਂ ਰੱਖਣਗੇ, ਤਦ ਤੱਕ ਜਿਹੜੇ ਅੰਗਰੇਜ਼ ਸੀ ਸਿੱਖਾਂ ਦੇ ਵਿਚਕਾਰ ਕੋਈ ਦਖਲ ਨਹੀਂ ਦੇਣਗੇ। ਇਸੇ ਤਰ੍ਹਾਂ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਨਾਲ ਸੰਧੀ ਕਰਕੇ ਆਪਣੇ ਰਾਜ ਨੂੰ ਪੈਦਾ ਹੋਣ ਵਾਲੇ ਇੱਕ ਵੱਡੇ ਖਤਰੇ ਨੂੰ ਬਚਾ ਲਿਆ ਸੀ। ਨੈਕਸਟ ਆਪਾਂ ਕਰਾਂਗੇ ਸੰਧੀ ਬਾਰੇ। ਇਹ ਸੀਗੀ ਆਪਣੀ ਲਾਹੌਰ ਦੀ ਸੰਧੀ। ਨੈਕਸਟ ਆਪਾਂ ਇਹਦਾ ਟੌਪਿਕ ਜਿਹੜਾ ਅਧੂਰਾ ਪਿਆ ਆਪਣਾ, ਉਹ ਫੇਰ ਕਰਾਂਗੇ। ਚਲੋ ਠੀਕ ਹੈ ਸਟੂਡੈਂਟ, ਇਹ ਸੀ ਆਪਣਾ ਅੱਜ ਦਾ ਟੌਪਿਕ। ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਨੈਕਸਟ ਟੌਪਿਕ ਲੈ ਕੇ ਆਪਾਂ ਫਿਰ ਆਵਾਂਗੇ। ਧੰਨਵਾਦ। Thank you, thank you so much.